ਮੁੜ ਸੁਰਖੀਆਂ ਦੇ ਵਿੱਚ ਆਈ ਥਾਰ ਵਾਲੀ ਪੁਲਿਸ ਮੁਲਾਜ਼ਮ, ਇੰਸਟਾ ਕੁਈਨ ਕਹੀ ਜਾਣ ਵਾਲੀ ਅਮਨਦੀਪ ਕੌਰ, ਜੋ ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਹੀ ਸੀ। ਪਹਿਲਾਂ ਥਾਰ ਦੇ ਵਿੱਚੋਂ ਚਿੱਟਾ ਮਿਲਣ ਦੇ ਕਰਕੇ ਜੇਲ੍ਹ ਦੇ ਵਿੱਚ ਪਹੁੰਚੀ, ਪਰ ਜੇਲ੍ਹ ਦੇ ਵਿੱਚੋਂ ਥੋੜੇ ਹੀ ਦਿਨਾਂ ਚੋਂ ਬਾਹਰ ਆ ਜਾਂਦੀ ਆ, ਜ਼ਮਾਨਤ ਮਿਲ ਜਾਂਦੀ ਆ, ਪਰ ਉਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਜਾਂਦਾ, ਮਾਮਲਾ ਦਰਜ ਕਰ ਲਿਆ ਜਾਂਦਾ, ਜਿਸ ਤੋਂ ਬਾਅਦ ਮੁੜ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚ ਜਾਂਦੀ ਆ। ਹੁਣ ਜੇਲ੍ਹ ਦੀਆਂ ਸਲਾਖਾਂ ਚੋਂ ਬਾਹਰ ਆਉਣਾ ਚਾਹੁੰਦੀ ਸੀ, ਪਟੀਸ਼ਨ ਦਾਇਰ ਕੀਤੀ ਸੀ, ਪਰ ਉਹਨਾਂ ਦੀ ਜ਼ਮਾਨਤ ਦੀ ਪਟੀਸ਼ਨ ਉਹ ਰੱਦ ਕਰ ਦਿੱਤੀ ਗਈ ਆ। ਕੋਰਟ ਦੇ ਵੱਲੋਂ ਉਹਨਾਂ ਨੂੰ ਇੱਕ ਵੱਡਾ ਝਟਕਾ ਜ਼ਰੂਰ ਦਿੱਤਾ ਗਿਆ। ਅਮਨਦੀਪ ਕੌਰ ਜੋ ਕਿ ਪੁਲਿਸ ਮੁਲਾਜ਼ਮ ਸੀ, ਜਿਸ ਨੂੰ ਕਿ ਬਰਖਾਸਤ ਕਰ ਦਿੱਤਾ, ਪਰ ਪੁਲਿਸ ਮੁਲਾਜ਼ਮ ਸੀ ਜਦੋਂ, ਉਦੋਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਸੀ, ਪਰ ਜੇਲ੍ਹ ਜਾਣ ਤੋਂ ਬਾਅਦ ਚਰਚਾ ਦੇ ਵਿੱਚ ਜ਼ਿਆਦਾ ਆ ਗਈ। ਕਾਫੀ ਜ਼ਿਆਦਾ ਤੀਹ ਚਾਲੀ ਹਜ਼ਾਰ ਫੋਲੋਵਰ ਉਹਦੇ ਇੰਸਟਾਗ੍ਰਾਮ ਦੇ ਉੱਤੇ ਵੱਧ ਚੁੱਕੇ ਨੇ, ਕਿਉਂਕਿ ਹਰ ਕੋਈ ਦੇਖਣਾ ਚਾਹੁੰਦਾ ਸੀ ਕਿ ਆਖਰ ਇੰਸਟਾ ਕੁਈਨ ਹੈ ਕੌਣ ਹੈ। ਇੰਸਟਾ ਕੁਈਨ ਜਿਹੜੀ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਕਾਲੀ ਥਾਰ ਦੇ ਵਿੱਚ ਚਿੱਟਾ ਲੈ ਕੇ ਘੁੰਮਦੀ ਸੀ, ਜਿਸ ਦੇ ਕੋਲ ਕਰੋੜਾਂ ਦੀ ਕੋਠੀ ਆ, ਜਿਸ ਦੇ ਕੋਲ ਲੱਖਾਂ ਦੀ ਘੜੀ ਆ, ਜਿਸ ਦੇ ਕੋਲ ਲੱਖਾਂ ਦੇ ਮੋਬਾਈਲ ਨੇ, ਬੁਲਟ ਮੋਟਰਸਾਈਕਲ ਆ, ਜੋ ਲਗਾਤਾਰ ਰੀਲਾਂ ਬਣਾਉਂਦੀ ਆ, ਰੀਲਾਂ ਬਣਾ ਕੇ ਚਰਚਾ ਦੇ ਵਿੱਚ ਰਹਿੰਦੀ ਆ। ਤਾਂ ਇੰਸਟਾ ਕੁਈਨ ਵਰਦੀ ਦੇ ਵਿੱਚ ਹੀ ਰੀਲਾਂ ਬਣਾਉਂਦੀ ਸੀ। ਹਾਲਾਂਕਿ ਪੰਜਾਬ ਦੀ ਪੁਲਿਸ ਨੂੰ ਇਹ ਹੁਕਮ ਜਾਰੀ ਹੋਏ ਸੀ ਕਿ ਵਰਦੀ ਦੇ ਵਿੱਚ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਰੀਲ ਨਹੀਂ ਪਾਵੇਗਾ। ਪਹਿਲਾਂ ਕਾਫੀ ਜ਼ਿਆਦਾ ਟ੍ਰੈਂਡ ਵੱਧ ਚੁੱਕਿਆ ਸੀ, ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਹੁਕਮ ਜਾਰੀ ਹੁੰਦੇ ਨੇ ਕਿ ਰੀਲਾਂ ਵਰਦੀ ਦੇ ਵਿੱਚ ਨਹੀਂ ਪਾਈ ਜਾਣਗੀਆਂ, ਪਰ ਇੰਸਟਾ ਕੁਈਨ ਨੂੰ ਕਿਸੇ ਦਾ ਡਰ ਨਹੀਂ ਸੀ। ਇੰਸਟਾ ਕੁਈਨ ਦੀ ਕਾਫੀ ਵਾਰ ਬਦਲੀ ਵੀ ਹੋਈ ਆ, ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਦੇ ਵਿੱਚ ਵੀ ਤਾਇਨਾਤ ਸੀ, ਪਰ ਉੱਥੋਂ ਵੀ ਇਹਨਾਂ ਦੀ ਬਦਲੀ ਕਰਵਾ ਦਿੱਤੀ ਗਈ ਸੀ ਕਿਉਂਕਿ ਡਿਊਟੀ ਦੇ ਵਿੱਚ ਕੋਤਾਹੀ ਕੀਤੀ ਜਾ ਰਹੀ ਸੀ। ਤਾਂ ਇੰਸਟਾ ਕੁਈਨ ਦੇ ਉੱਤੇ ਜੋ ਇਲਜ਼ਾਮ ਪਹਿਲਾਂ ਲੱਗੇ ਸੀ ਕਿ ਨਸ਼ੇ ਦੀ ਤਸਕਰੀ ਕਰਦੀ ਸੀ ਕਾਲੀ ਥਾਰ ਦੇ ਵਿੱਚ, ਜਦੋਂ ਕਿ ਇੰਸਟਾ ਕੁਈਨ ਅਮਨਦੀਪ ਕੌਰ ਨੇ ਕਿਹਾ ਸੀ ਕਿ ਮੈਨੂੰ ਜਾਣਬੁੱਝ ਕੇ ਫਸਾਇਆ ਗਿਆ, ਤਾਂ ਮੈਂ ਇਸ ਤਰੀਕੇ ਦਾ ਕੁਝ ਨਹੀਂ ਕੀਤਾ, ਮੇਰੀ ਕੋਠੀ ਵੀ ਆ ਲੋਨ ਲੈ ਕੇ ਬਣਾਈ ਆ, ਥਾਰ ਗੱਡੀ ਆ ਉਸ ਵੀ ਵੀ ਕਿਸ਼ਤਾਂ ਦੇ ਉੱਤੇ ਆ, ਹੋਰ ਚੀਜ਼ਾਂ ਨੇ ਕਈ, ਸਾਰਾ ਕੁਝ ਦੱਸਿਆ ਸੀ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਦੌਰਾਨ। ਪਰ ਥੋੜੇ ਦਿਨ ਰਾਹਤ ਜ਼ਰੂਰ ਮਿਲੀ ਸੀ, ਜਦੋਂ ਜੇਲ੍ਹ ਚੋਂ ਬਾਹਰ ਆਈ, ਆਉਂਦੇ ਹੀ ਫੇਰ ਰੀਲ ਬਣਾਤੀ, ਬੁਲਟ ਦੇ ਉੱਤੇ ਚੜ੍ਹ ਕੇ ਜਾਂਦੀ ਸੀ, ਰੀਲ ਬਣਾਤੀ, ਪਰ ਥੋੜੇ ਦਿਨਾਂ ਬਾਅਦ ਫਿਰ ਰੀਲਾਂ ਬੰਦ ਹੋ ਗਿਆ ਜਦੋਂ ਵਿਜੀਲੈਂਸ ਦਾ ਸਕੰਜਾ ਕੱਸਿਆ ਗਿਆ। ਜਿਵੇਂ ਬਿਕਰਮ ਮਜੀਠੀਆ ਦੇ ਉੱਤੇ ਹੁਣ ਵਿਜੀਲੈਂਸ ਦਾ ਸਕੰਜਾ ਕੱਸਿਆ ਜਾ ਰਿਹਾ, ਉਸੇ ਤਰੀਕੇ ਦੇ ਨਾਲ ਵਿਜੀਲੈਂਸ ਦੇ ਸਕੰਜੇ ਦੇ ਅੜਿੱਕੇ ਹੇਠ ਆਏ ਹੋਏ ਨੇ ਅਮਨਦੀਪ ਕੌਰ। ਕੌਂਸਟ ਮਹਿਲਾ ਕਾਂਸਟੇਬਲ ਸੀ ਜੋ ਬਰਖਾਸਤ ਕਰ ਦਿੱਤੀ ਗਈ ਅਮਨਦੀਪ ਕੌਰ। ਲਿੰਕ ਵੱਡੇ ਵੱਡਿਆਂ ਦੇ ਨਾਲ ਦੱਸੇ ਜਾ ਰਹੇ ਸੀ, ਵੱਡੇ ਵੱਡਿਆਂ ਦੇ ਨਾਲ ਨਾਮ ਤੱਕ ਜੋੜਿਆ ਗਿਆ, ਐਸਐਸਪੀ ਤੱਕ, ਐਸਪੀ ਤੱਕ, ਡੀਐਸਪੀ ਤੱਕ। ਕਹਿੰਦੇ ਕਾਫੀ ਜ਼ਿਆਦਾ ਮੁਲਾਜ਼ੇਦਾਰ ਸੀ, ਕਈਆਂ ਦੇ ਨਾਲ ਗੂੜ੍ਹੀਆਂ ਦੋਸਤੀਆਂ ਸੀ, ਪਰ ਇਹ ਇਲਜ਼ਾਮ ਨੇ, ਇਹਨਾਂ ਇਲਜ਼ਾਮਾਂ ਦੇ ਵਿੱਚ ਖੈਰ ਸੱਚਾਈ ਕਿੰਨੀ ਕੁ ਹੈ ਇਹ ਤਾਂ ਉਹੀ ਜਾਣਦੇ ਨੇ। ਪਰ ਜਿਸ ਤਰੀਕੇ ਦੇ ਨਾਲ ਹੁਣ ਕੋਰਟ ਦੇ ਵੱਲੋਂ ਪਟੀਸ਼ਨ ਰੱਦ ਕਰਕੇ ਝਟਕਾ ਦਿੱਤਾ, ਤਾਂ ਹੁਣ ਅਮਨਦੀਪ ਕੌਰ ਨੂੰ ਹੋਰ ਜੇਲ੍ਹਾਂ ਜੇਲ੍ਹ ਦੇ ਵਿੱਚ ਦਿਨ ਕੱਟਣੇ ਪੈਣਗੇ, ਰਾਤਾਂ ਬਿਤਾਉਣੀਆਂ ਪੈਣਗੀਆਂ। ਆਖਰ ਕਦੋਂ ਤੱਕ ਜੇਲ੍ਹ ਚੋਂ ਬਾਹਰ ਆਉਂਦੀ ਆ, ਬਾਹਰ ਆਉਣ ਤੋਂ ਬਾਅਦ ਕੀ ਫੇਰ ਰੀਲਾਂ ਬਣਾਉਂਦੀ ਆ, ਬਾਹਰ ਆਉਣ ਤੋਂ ਬਾਅਦ ਕਿਹੋ ਜਿਹਾ ਧਮਾਕਾ ਕਰਦੀ। ਮੁੜ ਸੁਰਖੀਆਂ ਦੇ ਵਿੱਚ ਆਈ ਥਾਰ ਵਾਲੀ ਪੁਲਿਸ ਮੁਲਾਜ਼ਮ ਇੰਸਟਾ ਕੁਈਨ ਕਹੀ ਜਾਣ ਵਾਲੀ ਅਮਨਦੀਪ ਕੌਰ, ਜੋ ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਹੀ ਸੀ। ਪਹਿਲਾਂ ਥਾਰ ਦੇ ਵਿੱਚੋਂ ਚਿੱਟਾ ਮਿਲਣ ਦੇ ਕਰਕੇ ਜੇਲ੍ਹ ਦੇ ਵਿੱਚ ਪਹੁੰਚੀ, ਪਰ ਜੇਲ੍ਹ ਦੇ ਵਿੱਚੋਂ ਥੋੜੇ ਹੀ ਦਿਨਾਂ ਚੋਂ ਬਾਹਰ ਆ ਜਾਂਦੀ ਆ, ਜ਼ਮਾਨਤ ਮਿਲ ਜਾਂਦੀ ਆ, ਪਰ ਉਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਜਾਂਦਾ, ਮਾਮਲਾ ਦਰਜ ਕਰ ਲਿਆ ਜਾਂਦਾ, ਜਿਸ ਤੋਂ ਬਾਅਦ ਮੁੜ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚ ਜਾਂਦੀ ਆ। ਹੁਣ ਜੇਲ੍ਹ ਦੀਆਂ ਸਲਾਖਾਂ ਚੋਂ ਬਾਹਰ ਆਉਣਾ ਚਾਹੁੰਦੀ ਸੀ, ਪਟੀਸ਼ਨ ਦਾਇਰ ਕੀਤੀ ਸੀ, ਪਰ ਉਹਨਾਂ ਦੀ ਜ਼ਮਾਨਤ ਦੀ ਪਟੀਸ਼ਨ ਉਹ ਰੱਦ ਕਰ ਦਿੱਤੀ ਗਈ ਆ। ਕੋਰਟ ਦੇ ਵੱਲੋਂ ਉਹਨਾਂ ਨੂੰ ਇੱਕ ਵੱਡਾ ਝਟਕਾ ਜ਼ਰੂਰ ਦਿੱਤਾ ਗਿਆ। ਅਮਨਦੀਪ ਕੌਰ ਜੋ ਕਿ ਪੁਲਿਸ ਮੁਲਾਜ਼ਮ ਸੀ, ਜਿਸ ਨੂੰ ਕਿ ਬਰਖਾਸਤ ਕਰ ਦਿੱਤਾ, ਪਰ ਪੁਲਿਸ ਮੁਲਾਜ਼ਮ ਸੀ ਜਦੋਂ, ਉਦੋਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਸੀ, ਪਰ ਜੇਲ੍ਹ ਜਾਣ ਤੋਂ ਬਾਅਦ ਚਰਚਾ ਦੇ ਵਿੱਚ ਜ਼ਿਆਦਾ ਆ ਗਈ। ਕਾਫੀ ਜ਼ਿਆਦਾ ਤੀਹ ਚਾਲੀ ਹਜ਼ਾਰ ਫੋਲੋਵਰ ਉਹਦੇ ਇੰਸਟਾਗ੍ਰਾਮ ਦੇ ਉੱਤੇ ਵੱਧ ਚੁੱਕੇ ਨੇ, ਕਿਉਂਕਿ ਹਰ ਕੋਈ ਦੇਖਣਾ ਚਾਹੁੰਦਾ ਸੀ ਕਿ ਆਖਰ ਇੰਸਟਾ ਕੁਈਨ ਹੈ ਕੌਣ ਹੈ। ਇੰਸਟਾ ਕੁਈਨ ਜਿਹੜੀ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਕਾਲੀ ਥਾਰ ਦੇ ਵਿੱਚ ਚਿੱਟਾ ਲੈ ਕੇ ਘੁੰਮਦੀ ਸੀ, ਜਿਸ ਦੇ ਕੋਲ ਕਰੋੜਾਂ ਦੀ ਕੋਠੀ ਆ, ਜਿਸ ਦੇ ਕੋਲ ਲੱਖਾਂ ਦੀ ਘੜੀ ਆ, ਜਿਸ ਦੇ ਕੋਲ ਲੱਖਾਂ ਦੇ ਮੋਬਾਈਲ ਨੇ, ਬੁਲਟ ਮੋਟਰਸਾਈਕਲ ਆ, ਜੋ ਲਗਾਤਾਰ ਰੀਲਾਂ ਬਣਾਉਂਦੀ ਆ, ਰੀਲਾਂ ਬਣਾ ਕੇ ਚਰਚਾ ਦੇ ਵਿੱਚ ਰਹਿੰਦੀ ਆ। ਤਾਂ ਇੰਸਟਾ ਕੁਈਨ ਵਰਦੀ ਦੇ ਵਿੱਚ ਹੀ ਰੀਲਾਂ ਬਣਾਉਂਦੀ ਸੀ। ਹਾਲਾਂਕਿ ਪੰਜਾਬ ਦੀ ਪੁਲਿਸ ਨੂੰ ਇਹ ਹੁਕਮ ਜਾਰੀ ਹੋਏ ਸੀ ਕਿ ਵਰਦੀ ਦੇ ਵਿੱਚ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਰੀਲ ਨਹੀਂ ਪਾਵੇਗਾ। ਪਹਿਲਾਂ ਕਾਫੀ ਜ਼ਿਆਦਾ ਟ੍ਰੈਂਡ ਵੱਧ ਚੁੱਕਿਆ ਸੀ, ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਹੁਕਮ ਜਾਰੀ ਹੁੰਦੇ ਨੇ ਕਿ ਰੀਲਾਂ ਵਰਦੀ ਦੇ ਵਿੱਚ ਨਹੀਂ ਪਾਈ ਜਾਣਗੀਆਂ, ਪਰ ਇੰਸਟਾ ਕੁਈਨ ਨੂੰ ਕਿਸੇ ਦਾ ਡਰ ਨਹੀਂ ਸੀ। ਇੰਸਟਾ ਕੁਈਨ ਦੀ ਕਾਫੀ ਵਾਰ ਬਦਲੀ ਵੀ ਹੋਈ ਆ, ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਦੇ ਵਿੱਚ ਵੀ ਤਾਇਨਾਤ ਸੀ, ਪਰ ਉੱਥੋਂ ਵੀ ਇਹਨਾਂ ਦੀ ਬਦਲੀ ਕਰਵਾ ਦਿੱਤੀ ਗਈ ਸੀ ਕਿਉਂਕਿ ਡਿਊਟੀ ਦੇ ਵਿੱਚ ਕੋਤਾਹੀ ਕੀਤੀ ਜਾ ਰਹੀ ਸੀ। ਤਾਂ ਇੰਸਟਾ ਕੁਈਨ ਦੇ ਉੱਤੇ ਜੋ ਇਲਜ਼ਾਮ ਪਹਿਲਾਂ ਲੱਗੇ ਸੀ ਕਿ ਨਸ਼ੇ ਦੀ ਤਸਕਰੀ ਕਰਦੀ ਸੀ ਕਾਲੀ ਥਾਰ ਦੇ ਵਿੱਚ, ਜਦੋਂ ਕਿ ਇੰਸਟਾ ਕੁਈਨ ਅਮਨਦੀਪ ਕੌਰ ਨੇ ਕਿਹਾ ਸੀ ਕਿ ਮੈਨੂੰ ਜਾਣਬੁੱਝ ਕੇ ਫਸਾਇਆ ਗਿਆ, ਤਾਂ ਮੈਂ ਇਸ ਤਰੀਕੇ ਦਾ ਕੁਝ ਨਹੀਂ ਕੀਤਾ, ਮੇਰੀ ਕੋਠੀ ਵੀ ਆ ਲੋਨ ਲੈ ਕੇ ਬਣਾਈ ਆ, ਥਾਰ ਗੱਡੀ ਆ ਉਸ ਵੀ ਵੀ ਕਿਸ਼ਤਾਂ ਦੇ ਉੱਤੇ ਆ, ਹੋਰ ਚੀਜ਼ਾਂ ਨੇ ਕਈ ਸਾਰਾ ਕੁਝ ਦੱਸਿਆ ਸੀ। ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਦੌਰਾਨ। ਪਰ ਥੋੜੇ ਦਿਨ ਰਾਹਤ ਜ਼ਰੂਰ ਮਿਲੀ ਸੀ, ਜਦੋਂ ਜੇਲ੍ਹ ਚੋਂ ਬਾਹਰ ਆਈ, ਆਉਂਦੇ ਹੀ ਫੇਰ ਰੀਲ ਬਣਾਤੀ। ਬੁਲਟ ਦੇ ਉੱਤੇ ਚੜ੍ਹ ਕੇ ਜਾਂਦੀ ਸੀ, ਰੀਲ ਬਣਾਤੀ, ਪਰ ਥੋੜੇ ਦਿਨਾਂ ਬਾਅਦ ਫਿਰ ਰੀਲਾਂ ਬੰਦ ਹੋ ਗਿਆ ਜਦੋਂ ਵਿਜੀਲੈਂਸ ਦਾ ਸਕੰਜਾ ਕੱਸਿਆ ਗਿਆ। ਜਿਵੇਂ ਬਿਕਰਮ ਮਜੀਠੀਆ ਦੇ ਉੱਤੇ ਹੁਣ ਵਿਜੀਲੈਂਸ ਦਾ ਸਕੰਜਾ ਕੱਸਿਆ ਜਾ ਰਿਹਾ, ਉਸੇ ਤਰੀਕੇ ਦੇ ਨਾਲ ਵਿਜੀਲੈਂਸ ਦੇ ਸਕੰਜੇ ਦੇ ਅੜਿੱਕੇ ਹੇਠ ਆਏ ਹੋਏ ਨੇ ਅਮਨਦੀਪ ਕੌਰ। ਕਾਂਸਟ ਮਹਿਲਾ ਕਾਂਸਟੇਬਲ ਸੀ ਜੋ ਬਰਖਾਸਤ ਕਰ ਦਿੱਤੀ ਗਈ ਅਮਨਦੀਪ ਕੌਰ। ਲਿੰਕ ਵੱਡੇ ਵੱਡਿਆਂ ਦੇ ਨਾਲ ਦੱਸੇ ਜਾ ਰਹੇ ਸੀ, ਵੱਡੇ ਵੱਡਿਆਂ ਦੇ ਨਾਲ ਨਾਮ ਤੱਕ ਜੋੜਿਆ ਗਿਆ, ਐਸਐਸਪੀ ਤੱਕ, ਐਸਪੀ ਤੱਕ, ਡੀਐਸਪੀ ਤੱਕ। ਕਹਿੰਦੇ ਕਾਫੀ ਜ਼ਿਆਦਾ ਮੁਲਾਹਜ਼ੇਦਾਰ ਸੀ, ਕਈਆਂ ਦੇ ਨਾਲ ਗੂੜ੍ਹੀਆਂ ਦੋਸਤੀਆਂ ਸੀ, ਪਰ ਇਹ ਇਲਜ਼ਾਮ ਨੇ। ਇਹਨਾਂ ਇਲਜ਼ਾਮਾਂ ਦੇ ਵਿੱਚ ਖੈਰ ਸੱਚਾਈ ਕਿੰਨੀ ਕੁ ਹੈ ਇਹ ਤਾਂ ਉਹੀ ਜਾਣਦੇ ਨੇ। ਪਰ ਜਿਸ ਤਰੀਕੇ ਦੇ ਨਾਲ ਹੁਣ ਕੋਰਟ ਦੇ ਵੱਲੋਂ ਪਟੀਸ਼ਨ ਰੱਦ ਕਰਕੇ ਝਟਕਾ ਦਿੱਤਾ, ਤਾਂ ਹੁਣ ਅਮਨਦੀਪ ਕੌਰ ਨੂੰ ਹੋਰ ਜੇਲ੍ਹਾਂ ਜੇਲ੍ਹ ਦੇ ਵਿੱਚ ਦਿਨ ਕੱਟਣੇ ਪੈਣਗੇ, ਰਾਤਾਂ ਬਿਤਾਉਣੀਆਂ ਪੈਣਗੀਆਂ। ਆਖਰ ਕਦੋਂ ਤੱਕ ਜੇਲ੍ਹ ਚੋਂ ਬਾਹਰ ਆਉਂਦੀ ਆ, ਬਾਹਰ ਆਉਣ ਤੋਂ ਬਾਅਦ ਕੀ ਫੇਰ ਰੀਲਾਂ ਬਣਾਉਂਦੀ ਆ, ਬਾਹਰ ਆਉਣ ਤੋਂ ਬਾਅਦ ਕਿਹੋ ਜਿਹਾ ਧਮਾਕਾ ਕਰਦੀ ਆ ਮਹਿਲਾ ਕਾਂਸਟੇਬਲ, ਇਹ ਦੇਖ। ਮੁੜ ਸੁਰਖੀਆਂ ਦੇ ਵਿੱਚ ਆਈ ਥਾਰ ਵਾਲੀ ਪੁਲਿਸ ਮੁਲਾਜ਼ਮ, ਇੰਸਟਾ ਕੁਈਨ ਕਹੀ ਜਾਣ ਵਾਲੀ ਅਮਨਦੀਪ ਕੌਰ, ਜੋ ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਹੀ ਸੀ। ਪਹਿਲਾਂ ਥਾਰ ਦੇ ਵਿੱਚੋਂ ਚਿੱਟਾ ਮਿਲਣ ਦੇ ਕਰਕੇ ਜੇਲ੍ਹ ਦੇ ਵਿੱਚ ਪਹੁੰਚੀ, ਪਰ ਜੇਲ੍ਹ ਦੇ ਵਿੱਚੋਂ ਥੋੜੇ ਹੀ ਦਿਨਾਂ ਚੋਂ ਬਾਹਰ ਆ ਜਾਂਦੀ ਆ, ਜ਼ਮਾਨਤ ਮਿਲ ਜਾਂਦੀ ਆ, ਪਰ ਉਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਜਾਂਦਾ, ਮਾਮਲਾ ਦਰਜ ਕਰ ਲਿਆ ਜਾਂਦਾ, ਜਿਸ ਤੋਂ ਬਾਅਦ ਮੁੜ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚ ਜਾਂਦੀ ਆ। ਹੁਣ ਜੇਲ੍ਹ ਦੀਆਂ ਸਲਾਖਾਂ ਚੋਂ ਬਾਹਰ ਆਉਣਾ ਚਾਹੁੰਦੀ ਸੀ, ਪਟੀਸ਼ਨ ਦਾਇਰ ਕੀਤੀ ਸੀ, ਪਰ ਉਹਨਾਂ ਦੀ ਜ਼ਮਾਨਤ ਦੀ ਪਟੀਸ਼ਨ ਉਹ ਰੱਦ ਕਰ ਦਿੱਤੀ ਗਈ ਆ। ਕੋਰਟ ਦੇ ਵੱਲੋਂ ਉਹਨਾਂ ਨੂੰ ਇੱਕ ਵੱਡਾ ਝਟਕਾ ਜ਼ਰੂਰ ਦਿੱਤਾ ਗਿਆ। ਅਮਨਦੀਪ ਕੌਰ ਜੋ ਕਿ ਪੁਲਿਸ ਮੁਲਾਜ਼ਮ ਸੀ, ਜਿਸ ਨੂੰ ਕਿ ਬਰਖਾਸਤ ਕਰ ਦਿੱਤਾ, ਪਰ ਪੁਲਿਸ ਮੁਲਾਜ਼ਮ ਸੀ ਜਦੋਂ, ਉਦੋਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਸੀ, ਪਰ ਜੇਲ੍ਹ ਜਾਣ ਤੋਂ ਬਾਅਦ ਚਰਚਾ ਦੇ ਵਿੱਚ ਜ਼ਿਆਦਾ ਆ ਗਈ। ਕਾਫੀ ਜ਼ਿਆਦਾ ਤੀਹ ਚਾਲੀ ਹਜ਼ਾਰ ਫੋਲੋਵਰ ਉਹਦੇ ਇੰਸਟਾਗ੍ਰਾਮ ਦੇ ਉੱਤੇ ਵੱਧ ਚੁੱਕੇ ਨੇ, ਕਿਉਂਕਿ ਹਰ ਕੋਈ ਦੇਖਣਾ ਚਾਹੁੰਦਾ ਸੀ ਕਿ ਆਖਰ ਇੰਸਟਾ ਕੁਈਨ ਹੈ ਕੌਣ ਹੈ। ਇੰਸਟਾ ਕੁਈਨ ਜਿਹੜੀ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਕਾਲੀ ਥਾਰ।